ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦਾ ਬਹੁਤ ਬਹੁਤ ਧੰਨਵਾਦ। ਬਾਤ ਕਰਨਾ ਭੁੱਲ ਜੀਦਾ। ਤੁਹਾਡੇ ਸਾਰਿਆਂ ਦੇ ਸ਼ਾਪਿੰਗ ਕਰਨ ਦੇ ਨਾਲ, ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਸਬਸਕ੍ਰਾਈਬਰਸ ਵੀ ਵੱਧ ਰਹੇ ਨੇ। ਸ਼ੁਕਰਾਨਾ ਜੀ ਤੁਹਾਡਾ ਤੇ ਉਸ ਵਾਹਿਗੁਰੂ ਦਾ। ਤੇ ਨਾਲੇ ਫਿਰ ਗੁੱਡ ਗੁੱਡ ਵੀਡੀਓਜ਼ ਵੀ ਲੈ ਕੇ ਆਉਣ ਨੂੰ ਤਾਂ ਹੀ ਦਿਲ ਕਰਦਾ ਜਦੋਂ ਤੁਸੀਂ ਪੂਰਾ ਸਪੋਰਟ ਕਰਦੇ ਹੋ ਜੀ। ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਦੇ ਵਿੱਚ ਜ਼ਿਆਦਾ ਤੇ ਨਹੀਂ, ਸਾਰੇ ਹੀ ਜਿਹੜੇ ਨੇ ਐਮਬ੍ਰੋਇਡਰੀ ਸੂਟਸ ਹੀ ਹੋਣਗੇ, ਕਿਉਂਕਿ ਡਿਮਾਂਡ ਸੀਗੀ ਕਿ ਹੁਣ ਤੁਸੀਂ ਐਮਬ੍ਰੋਇਡਰੀਜ਼ ਵੀ ਦਿਖਾਓ। ਠੀਕ ਹੈ ਜੀ, ਤੇ ਅੱਜ ਤੁਹਾਨੂੰ ਅਸੀਂ ਐਮਬ੍ਰੋਇਡਰੀਜ਼ ਦਿਖਾਵਾਂਗੇ, ਸਾਰੀਆਂ ਹੀ ਪਿਓਰ ਕਾਟਨ ਦੇ ਉੱਪਰ ਹੋਣਗੇ। ਠੀਕ ਹੈ ਜੀ, ਸਟਾਰਟਿੰਗ ਕਰ ਰਹੇ ਹਾਂ ਆਪਾਂ ਆਰੀ ਵਰਕ ਤੋਂ, ਤੇ ਇਹ ਪਿਓਰ ਕਾਟਨ ਹੈ, ਕੋਈ ਮਿਕਸਿੰਗ ਨਹੀਂ ਹੈਗੀ ਔਰ ਨਾ ਇਹ ਸੈਲਫ ਦੇ ਵਿੱਚ ਹੈਗੀ ਹੈ ਦੇਖੋ, ਔਰ ਲਾਈਨਿੰਗ ਰਿਕੁਆਇਰਡ ਨਹੀਂ ਹੈਗੀ ਆ। ਦੇਖੋ, ਹੱਥ ਮੈਂ ਦੇਖਿਆ ਥੱਲੇ ਦਿਖ ਨਹੀਂ ਰਿਹਾ। ਠੀਕ ਹੈ ਜੀ, ਇਹਦੇ ਲਾਈਨਿੰਗ ਤੁਹਾਨੂੰ ਲਗਵਾਉਣ ਦੀ ਜ਼ਰੂਰਤ ਨਹੀਂ ਹੈਗੀ। ਬਿਊਟੀਫੁਲ ਆਰੀ ਵਰਕ। ਠੀਕ ਹੈ ਜੀ, ਆ ਗਲੇ ਉੱਪਰ ਇਦਾਂ ਗਲੇ ਉੱਪਰ ਇਦਾਂ ਵੀ ਗਲਾ ਦੇਤਾ ਜੀ, ਆ ਦੋ ਪੈਨਲ ਦੇਤੇ ਨੇ ਪੂਰੇ। ਠੀਕ ਹੈ, ਔਰ ਸੈਂਟਰ ਦੇ ਵਿੱਚ ਬੜਾ ਹੀ ਬਿਊਟੀਫੁਲ ਤਰੀਕੇ ਦੇ ਨਾਲ ਉਹਨੂੰ ਕਵਰ ਕੀਤਾ ਅਸੀਂ ਕੁਝ ਮਤਲਬ ਕੰਟਰਾਸਟਿੰਗ ਦੇ ਨਾਲ, ਤੇ ਇਹਨੂੰ ਅਸੀਂ ਸ਼ੇਡਿੰਗ ਕਰਤੀ ਹੈ ਇਹਦੇ ਜਿਹੜਾ ਸਾਡਾ ਫੈਬਰਿਕ ਹੈਗਾ ਉਹਦੇ ਕਲਰ ਦੇ ਨਾਲ, ਔਰ ਜਿਹੜਾ ਵਿੱਚ ਕੀਤਾ ਉਹਨੂੰ ਅਸੀਂ ਕੰਟਰਾਸਟ ਕਰਤਾ ਹੈ। ਔਰ ਦੇਖੋ ਤੁਸੀਂ ਕਿੰਨਾ ਬਿਊਟੀਫੁਲ ਲੱਗ ਰਿਹਾ ਹੈ, ਬੜਾ ਅੱਛੇ ਵਾਲਾ ਕੰਬੀਨੇਸ਼ਨ ਬਣ ਗਿਆ ਔਰ ਅਲੱਗ ਚੀਜ਼ ਹੋ ਗਈ ਹੈ। ਠੀਕ ਹੈ ਜੀ, ਇਹ ਹੋ ਗਈ ਫਰੰਟ, ਔਰ ਆਹ ਦੇਖੋ ਜੀ, ਆ ਬਿਊਟੀਫੁਲ ਬਾਵਾਂ, ਇਹ ਹੈਗੀਆਂ ਜੇ ਬਾਵਾਂ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਬਣਨਾ ਜੇ, ਕਿਉਂਕਿ ਇਹਦੇ ਕਲਰ ਕੰਬੀਨੇਸ਼ਨਸ ਜਿਹੜੇ ਯੂਜ਼ ਹੋਏ ਆ ਨਾ, ਮਤਲਬ ਫੈਬੂਲਸ ਨੇ, ਬਹੁਤ ਪਿਆਰੇ ਨੇ। ਠੀਕ ਹੈ, ਬਾਵਾਂ ਬਣੀਆਂ ਹੋਈਆਂ ਐਂਡ ਫਰੰਟ ਬਣਿਆ ਹੋਇਆ ਹੈ। ਜਿੱਦਾਂ ਤੁਹਾਨੂੰ ਦੱਸਿਆ ਹੈ ਕਿ ਅਸੀਂ ਜਿਹੜੇ ਐਮਬ੍ਰੋਇਡਰੀਜ਼ ਵਾਲੇ ਸੂਟ ਹੁੰਦੇ ਆ ਉਹਨਾਂ ਦੇ ਨਾਲ ਅਸੀਂ ਘੇਰਾ, ਸੌਰੀ, ਉਹਨਾਂ ਦੇ ਨਾਲ ਅਸੀਂ ਦੁਪੱਟਾ ਨਹੀਂ ਬਣਾਉਂਦੇ, ਕਿਉਂਕਿ ਕੋਈ ਕੰਟਰਾਸਟ ਕਰਦਾ ਹੈ, ਕੋਈ ਸੇਮ ਕਲਰ ਕਰਦਾ ਹੈ। ਠੀਕ ਹੈ ਜੀ, ਤੇ ਇਹ ਤੁਹਾਨੂੰ ਪੈਣਾ ਜੇ ਸਿਰਫ ਤੇ ਸਿਰਫ ਇੱਕੀ ਪੰਜਾਹ ਦਾ। ਠੀਕ ਹੈ ਜੀ, ਸਿੰਗਲ ਪੀਸ ਔਨ ਆਰਡਰ ਤਿਆਰ ਹੋਏਗਾ ਤੇ ਫਿਰ ਤੇ ਮਹਿੰਗਾ ਹੀ ਪਏਗਾ ਜੀ। ਔਨ ਆਰਡਰ ਕੁਝ ਵੀ ਚੀਜ਼ ਤੁਸੀਂ ਅਗਰ ਸੋਲੋ ਤਿਆਰ ਕਰੋਗੇ ਤੇ ਉਹ ਤੁਹਾਨੂੰ ਜਿਹੜੇ ਸੂਟ ਅਸੀਂ ਇੱਦਾਂ ਡਿਸਪਲੇ ਦਿਖਾਉਂਦੇ ਆ ਉਹ ਤੋਂ ਮਹਿੰਗੀ ਪਏਗੀ ਜੀ। ਠੀਕ ਹੈ ਜੀ, ਇੱਕੀ ਪੰਜਾਹ ਦਾ ਸੂਟ ਪਏਗਾ ਤੁਹਾਨੂੰ। ਦੁਪੱਟਾ ਅਗਰ ਕਿਸੇ ਨੇ ਲੈਣਾ ਹੈ ਉਹ ਅਸੀਂ ਰੈਡੀ ਕਰਵਾ ਦਾਂਗੇ, ਉਹਦੀ ਕਾਸਟ ਤੁਹਾਨੂੰ ਐਕਸਟਰਾ ਪਏਗੀ ਔਰ ਸ਼ਿਪਿੰਗ ਵੀ ਐਕਸਟਰਾ ਹੁੰਦੀ ਜੇ। ਠੀਕ ਹੈ, ਹੁਣ ਆਹ ਤੇ ਇੱਕ ਬਹੁਤ ਹੀ ਸੋਹਣੀ ਚੀਜ਼ ਆ ਗਈ ਹੈ ਜੀ। ਆਹ ਦੇਖੋ ਜੀ, ਪੁਰਾਣਾ ਟ੍ਰੈਡੀਸ਼ਨਲ ਕੰਮ ਆ ਗਿਆ ਜੀ, ਜਿਹੜਾ ਲੱਭਦਾ ਹੀ ਨਹੀਂ ਹੈ ਅੱਜ ਕੱਲ। ਇਹ ਮਸ਼ੀਨੀ ਕਢਾਈ ਨਹੀਂ ਹੁੰਦੀ, ਇਹ ਫਰੇਮ ਤੇ ਲੱਗ ਕੇ ਹੁੰਦਾ ਜੀ ਪ੍ਰੋਪਰ ਕੰਮ। ਇਹਦਾ ਤੁਸੀਂ ਕੰਮ ਦੇਖੋ, ਇਹ ਬਹੁਤ ਟਫ ਕੰਮ ਹੁੰਦਾ ਹੈ। ਇਹ ਇੱਕ ਇੱਕ ਚੀਜ਼ ਨੂੰ ਸੂਈ 'ਚ ਪਾ ਪਾ ਕੇ ਆ ਫੇਰ ਫੁੱਲ ਸਟਾਰਟ, ਜਿਹੜੇ ਸਟਾਰਟ ਕਹਿ ਰਹੀ ਆ, ਫੇਰ ਫੁੱਲ ਆ ਰੈਡੀ ਹੁੰਦੇ ਨੇ। ਬਹੁਤ ਬਿਊਟੀਫੁਲ ਸੂਟ ਹੈ ਜੀ, ਇਹਨੂੰ ਹੈਂਡ ਨੋਟਿੰਗ ਕਹਿੰਦੇ ਨੇ, ਪ੍ਰੋਪਰ ਹੱਥ ਨਾਲ ਕੰਮ ਹੁੰਦਾ ਹੈ। ਆ ਗਲਾ ਬਣਿਆ ਹੋਇਆ ਹੈ, ਹੈਵੀ ਗਲਾ। ਠੀਕ ਹੈ, ਔਰ ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਐਦਾਂ ਫਲਾਵਰਸ ਮਿਲ ਜਾਣਗੇ। ਇਹ ਵੀ ਪਿਓਰ ਕੈਂਬਰਿਕ ਕਾਟਨ ਆ, ਜਿਹੜਾ ਪਹਿਲਾ ਸੂਟ ਦਿਖਾਇਆ ਸੀਗਾ ਉਹ ਵੀ ਕੈਂਬਰਿਕ ਕਾਟਨ ਆ। ਠੀਕ ਹੈ ਜੀ, ਆਹ ਦੇਖੋ ਇਹਦਾ ਘੇਰਾ, ਮਤਲਬ ਹੈਵੀ ਸੂਟ ਹੈ ਇਹ, ਹੈਵੀ ਬਾਵਾਂ, ਉਹ ਸੌਰੀ ਹੈਵੀ ਗਲਾ, ਹੈਵੀ ਘੇਰਾ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ। ਤੇ ਆ ਜਿਹੜੀ ਹੈਗੀ ਜੇ, ਇਹ ਹੈਗੀਆਂ ਇਹਦੀਆਂ ਬਾਵਾਂ, ਆ ਜਿਹੜਾ ਸਾਈਡ ਤੇ ਹੈ ਨਾ, ਆ ਬਾਹਾਂ ਹੈ। ਚਾਹੇ ਤੁਸੀਂ ਇਹਨੂੰ ਬਾਟਮ ਤੇ ਲੈ ਆਓ, ਚਾਹੇ ਤੁਸੀਂ ਇਹਨੂੰ ਬਾਹਾਂ ਤੇ ਲੈ ਆਓ, ਕਿਉਂਕਿ ਅਸੀਂ ਇਹਨੂੰ ਬਾਟਮ ਵੀ ਬਣਵਾਤਾ ਆ। ਇਹ ਬਾਹਾਂ ਵਾਲਾ ਕੰਮ ਆ, ਚਾਹੇ ਇਹਨੂੰ ਬਾਟਮ ਤੇ ਐਡਜਸਟ ਕਰੋ ਤੇ ਚਾਹੇ ਤੁਸੀਂ ਇਹਨੂੰ ਬਾਹਾਂ ਤੇ ਲੈ ਆਓ। ਆ ਆ ਜਿਹੜੀ ਚੀਜ਼ ਆ, ਚਾਹੇ ਇਹਨੂੰ ਬਾਟਮ ਤੇ ਲੈ ਆਓ ਜਾਂ ਜਿਹੜੀਆਂ ਅਸੀਂ ਤੁਹਾਨੂੰ ਬਾਹਾਂ ਦਿਖਾਈਆਂ, ਚਾਹੇ ਤੁਸੀਂ ਉਹਨੂੰ ਬਾਟਮ ਤੇ ਲੈ ਆਓ, ਠੀਕ ਹੈ। ਇਹ ਤੁਹਾਡੇ ਤੇ ਹੈ ਕਿ ਤੁਸੀਂ ਕਿਹੜੀ ਡਿਜ਼ਾਈਨ ਨੂੰ ਕਿੱਥੇ ਲੈ ਕੇ ਆਉਣਾ ਚਾਹ ਰਹੇ ਹੋ, ਠੀਕ ਹੈ ਜੀ। ਇਹ ਜਿਹੜਾ ਸੂਟ ਹੈਗਾ ਪਿਓਰ ਕੈਮਰਿਕ ਔਰ ਪ੍ਰੋਪਰ ਹੈਂਡ ਵਰਕ, ਦੁਪੱਟਾ ਇਹਦੇ ਨਾਲ ਵੀ ਨਹੀਂ ਹੈਗਾ ਜੀ। ਇਹ ਤੁਹਾਨੂੰ ਪੈਣਾ ਜੇ ਸਿਰਫ ਤੇ ਸਿਰਫ ਬੱਤੀ ਸੌ ਦਾ, ਠੀਕ ਹੈ ਜੀ। ਬੱਤੀ ਸੌ ਦਾ ਸੂਟ ਹੈ, ਕਿਉਂਕਿ ਕੰਮ ਬਹੁਤ ਹੈਵੀ ਹੈ, ਬਾਟਮ ਵੀ ਹੈ, ਬਾਹਾਂ ਵੀ ਹੈ, ਗਲਾ ਹੈਵੀ, ਘੇਰਾ heavy and hundred percent pure cotton. ਬੱਤੀ ਸੌ ਦਾ ਸੂਟ ਪਏਗਾ, ਬਿਲਕੁਲ ਅਲੱਗ ਚੀਜ਼, ਠੀਕ ਹੈ ਜੀ। ਹੁਣ ਅਗਲੀ ਕਾਟਨ ਆ ਗਈ ਹੈ ਜੀ, ਕੋਡ ਕਾਟਨ। ਇਹ ਵੀ ਬਹੁਤ ਸੋਹਣਾ ਪੀਸ ਹੈ, ਤੁਹਾਨੂੰ ਇੱਕ ਵਾਰੀ ਦਿਖਾਉਣੇ ਆ। ਇਦਾਂ ਦੀ ਸ਼ੇਡਿੰਗ ਦੇਖੋ ਤੁਸੀਂ, ਆਰੀ ਵਰਕ ਹੋਇਆ ਹੋਇਆ। ਆ ਦੇਖੋ, ਬਹੁਤ ਪਿਆਰਾ ਪੀਸ ਹੈ, ਠੀਕ ਹੈ। ਸਾਰੀ ਸ਼ਰਟ ਦੇ ਉੱਪਰ ਏਦਾਂ ਬੂਟੀ ਹੈ ਔਰ ਘੇਰੇ ਨੂੰ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ। ਆ ਦੇਖੋ, ਆ ਦੇਖੋ, ਆਰੀ ਵਰਕ ਨਾ ਆਪਣੇ ਆਪ 'ਚ ਇੱਕ ਬਹੁਤ ਹੀ, ਕੋਈ ਵੀ ਚੀਜ਼ ਦੇ ਅਗਰ ਆਰੀ ਵਰਕ ਇਦਾਂ ਹੋ ਜਾਏ ਨਾ, ਇੱਕ ਤਾਂ ਨੀਟ ਐਂਡ ਕਲੀਨ ਹੁੰਦਾ ਹੈ, ਕਲਰ ਕੰਟਰਾਸਟ ਇਹਦੇ ਗੁੱਡ ਲੱਗੇ ਹੋਣ ਤਾਂ ਚਾਰ ਚੰਨ ਲੱਗ ਜਾਂਦੇ। ਕਿੰਨਾ ਬਿਊਟੀਫਾਈ ਕਰਤਾ ਇਹਨੇ ਇਸ ਪਲੇਨ ਕੱਪੜੇ ਨੂੰ। ਕਲਰ ਕੰਬੀਨੇਸ਼ਨ ਤਾਂ ਮਤਲਬ ਬਹੁਤ ਹੀ ਸੋਹਣੇ ਲੱਗੇ ਹੋਏ ਨੇ। ਬਹੁਤ ਪਿਆਰਾ ਪੀਸ ਹੈ ਜੀ, ਫਰੰਟ ਹੈਵੀ ਔਰ ਇਹ ਵੀ ਪਿਓਰ ਕਾਟਨ ਆ, ਕੋਡ ਕਾਟਨ ਕਹਿੰਦੇ ਨੇ ਇਹਨੂੰ, ਠੀਕ ਹੈ ਜੀ। ਆਹ ਦੇਖੋ, ਬਾਹਾਂ ਦਾ ਕੰਮ ਦੇਖੋ ਤੁਸੀਂ ਇਹਦੀਆਂ। ਅੱਛਾ, ਆਹ ਤੁਸੀਂ ਨਾ ਇਸ ਤਰੀਕੇ ਨਾਲ ਅਸੀਂ ਬਣਵਾਈਆਂ ਹੁੰਦੀਆਂ, ਚਾਹੇ ਤੁਸੀਂ ਬਾਟਮ ਤੇ ਲੈ ਲਓ, ਚਾਹੇ ਇਹਨੂੰ ਤੁਸੀਂ ਬਾਹਾਂ ਤੇ ਕਰਵਾ ਲਓ, ਇਹ ਤੁਹਾਡੀ ਇੱਛਾ ਹੈ। ਲੇਕਿਨ ਤੁਸੀਂ ਵਰਕ ਤੇ ਦੇਖੋ ਕਿੰਨਾ ਬਿਊਟੀਫੁਲ ਆ ਔਰ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰੇ। ਇਹ ਹੈਗਾ ਜੀ ਪੀਚ ਕਲਰ, ਠੀਕ ਹੈ ਜੀ। ਤੇ ਇਹ ਤੁਹਾਨੂੰ ਪੈਣਾ ਜੇ, ਪਿਓਰ ਕਾਟਨ ਹੈਗੀ ਹੈ, ਕੋਡ ਕਾਟਨ, ਬਾਈ ਨੱਬੇ ਦਾ, ਠੀਕ ਹੈ ਜੀ, ਬਾਈ ਨੱਬੇ ਦਾ ਕੋਡ ਕਾਟਨ, ਪਿਓਰ ਕਾਟਨ, ਬਾਈ ਨੱਬੇ ਦਾ ਪੀਸ ਪਏਗਾ ਤੁਹਾਨੂੰ ਇਹ। ਜਿਨ੍ਹਾਂ ਜਿਨ੍ਹਾਂ ਨੂੰ ਵੀ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ। ਸਿੰਗਲ ਕਲਰਸ ਨੇ ਔਰ ਸਿੰਗਲ ਸਿੰਗਲ ਡਿਜ਼ਾਈਨ ਹੀ ਨੇ ਹੱਲੇ, ਠੀਕ ਹੈ ਜੀ। ਔਨ ਆਰਡਰ ਦੁਬਾਰਾ ਬਣਨਗੇ।
ਇੱਧਰ ਨੂੰ ਰੱਖ।
ਤੇ ਇਹ ਹੈਗਾ ਜੀ ਪਿਓਰ ਕੈਮਰਿਕ ਕਾਟਨ, ਆ ਦੇਖੋ, ਬਿਊਟੀਫੁਲ ਪੀਸ। ਇਹ ਵੀ ਪਿਓਰ ਕੈਮਰਿਕ। ਅੱਜ ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਨੇ, ਕਿਸੇ ਵੀ ਸੂਟ ਥੱਲੇ ਲਾਈਨਿੰਗ ਰਿਕੁਆਇਰਡ ਨਹੀਂ ਹੈਗੀ। ਇਹਦਾ ਐਦਾਂ ਬਣਾਇਆ ਸੀ ਆ, ਫਰੰਟ ਤੋਂ ਦੋ ਪੈਨਲ ਆ ਜਾਣੇ ਨੇ ਪੂਰੇ ਥੱਲੇ ਤੱਕ ਤੇ ਗਲਾ ਅਸੀਂ ਨਹੀਂ ਬਣਵਾਇਆ ਇਹਦਾ। ਗਲਾ ਤੁਸੀਂ ਜਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ, ਆਸ ਕਲਰ ਦੀ ਪਾਈਪਿੰਗ ਹੋ ਜਾਏਗੀ। ਆ ਦੇਖੋ ਜੀ, ਠੀਕ ਹੈ, ਬਹੁਤ ਪਿਆਰਾ ਪੀਸ ਹੈ, ਪਿਓਰ ਕੈਮਰਿਕ ਔਰ ਗ੍ਰੇ ਦੇ ਉੱਪਰ ਵੈਸੇ ਹੀ ਜਿਹੜੀ ਆ ਸ਼ੇਡ ਹੈਗੀ ਹੈ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ, ਠੀਕ ਹੈ। ਆ ਹੋ ਗਿਆ ਇਹਦਾ ਫਰੰਟ ਤੇ ਇਹਦੀਆਂ ਬਾਹਾਂ ਵੀ ਦੇਖੋ ਜੀ ਤੁਸੀਂ, ਆਹ ਦੇਖੋ, ਇਹ ਬਣੀਆਂ ਹੋਈਆਂ ਇਹਦੀਆਂ ਬਾਹਾਂ। ਬਹੁਤ ਪਿਆਰਾ ਪੀਸ ਹੈ। ਬਾਹਾਂ ਵੀ ਇਦਾਂ ਬਣਾਈਆਂ ਹੋਈਆਂ ਕਿ ਤੁਹਾਨੂੰ ਕੁਝ ਵੀ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ, ਲੇਸ ਲੂਸ ਲਗਵਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹਨੂੰ ਕਹਿੰਦੇ ਨੇ, ਆ ਜਿਹੜਾ ਵਰਕ ਹੁੰਦਾ, this is Parsi work, puff work, ਠੀਕ ਹੈ? ਆ ਪਾਰਸੀ ਵਰਕ ਹੁੰਦਾ ਹੈ, ਨਾਰਮਲ ਐਮਬ੍ਰੋਇਡਰੀ ਨਹੀਂ ਹੈਗੀ ਇਹ। ਇਹ ਪਾਰਸੀ ਵਰਕ ਹੈ, ਇਹਨੂੰ ਸਿੰਗਲ ਟਾਂਕਾ ਕਹਿੰਦੇ ਨੇ। ਇਹ ਬਹੁਤ ਮਿਹਨਤ ਨਾਲ ਬਣਦਾ ਹੈ, ਠੀਕ ਹੈ? ਤੇ ਇਹ ਜਿਹੜਾ ਪੀਸ ਪਏਗਾ ਤੁਹਾਨੂੰ, ਇਹ ਪੈਣਾ ਜੇ ਤੁਹਾਨੂੰ pure cambric cotton with heavy embroidery ਤੇਈ ਸੌ ਦਾ, ਠੀਕ ਹੈ ਜੀ। ਦੁਪੱਟਾ ਨਹੀਂ ਹੈਗਾ। ਦੁਪੱਟਾ ਕਿਸੇ ਵੀ ਸੂਟ ਦੇ ਨਾਲ ਅਸੀਂ ਹੁਣ ਨਹੀਂ ਕਰਦੇ ਐਮਬ੍ਰੋਇਡਰੀ ਦੇ ਨਾਲ, ਰੈਦਰ ਅਗਰ ਉਹ ਰੈਡੀਮੇਡ ਹੈਗਾ ਤੇ ਉਹਦੇ ਨਾਲ ਤੇ ਆਏਗਾ ਹੀ ਆਏਗਾ, ਅਦਰਵਾਈਜ਼ ਜਿੱਦਾਂ ਕਸਟਮਰ ਬੋਲੇਗਾ ਉਹਦੇ ਹਿਸਾਬ ਨਾਲ ਬਣਾ ਦਾਂਗੇ, ਠੀਕ ਹੈ ਜੀ। ਜਿਹੜਾ ਹੁਣ ਲਾਸਟ ਪੀਸ ਹੈਗਾ ਆ, ਇਹਦੇ ਨਾਲ ਅਸੀਂ ਦੁਪੱਟਾ ਬਣਵਾਇਆ ਹੈ ਕਿਉਂਕਿ ਇਹਦੀ ਦੁਪੱਟੇ ਨਾਲ ਹੀ ਇਹ ਸੂਟ ਦੀ ਗ੍ਰੇਸ ਆਈ ਹੋਈ ਹੈ, ਠੀਕ ਹੈ। This is linen cotton. ਪਹਿਲੇ ਆਲਮੋਸਟ ਜਿਹੜੇ ਤੁਹਾਨੂੰ ਸਾਰੇ ਦਿਖਾਏ ਨੇ ਕੈਮਰਿਕ ਕਾਟਨ ਸੀ, ਇਹ cot cotton C. This is linen cotton, baby pink colour ਆ, ਹੈਂਡ ਨੋਟਿੰਗ ਦਾ ਕੰਮ ਹੈ ਜੀ ਇਹ ਵੀ। ਔਰ ਜਿਹੜੀ ਤੁਹਾਨੂੰ ਲਿਨਨ ਮਿਲੇਗੀ ਉਹ ਵੀ ਰੂਬੀ ਮਿਲਸ ਦੀ ਮਿਲੇਗੀ, ਲੋਕਲ ਨਹੀਂ ਹੈਗੀ, ਬ੍ਰਾਂਡਡ ਲਿਨਨ ਮਿਲੇਗੀ ਜੀ। ਬਹੁਤ ਵਧੀਆ ਪੀਸ ਹੈ। ਇਹ ਆਏਗਾ ਜੀ ਘੇਰੇ ਉੱਪਰ ਐਂਡ ਇਹ ਆਏਗਾ ਬਾਹਾਂ ਤੇ, ਠੀਕ ਹੈ ਜੀ। ਘੇਰਾ ਤੇ ਬਾਹਾਂ ਇਸ ਕਲਰ ਚ, ਐਸੇ ਡਿਜ਼ਾਈਨ ਦੇ ਵਿੱਚ ਸਾਡੇ ਹੋਰ ਕਲਰਸ ਤੇ ਸੂਟ ਰੈਡੀ ਹੋ ਰਹੇ ਨੇ ਔਨ ਕਸਟਮਰਸ ਦੇ ਚੋਇਸ ਦੇ ਉੱਪਰ। ਉਹਨਾਂ ਨੂੰ ਹੋਰ ਰੰਗਾਂ 'ਚ ਚਾਹੀਦੇ ਸੀ, ਉਹ ਤੁਹਾਡੇ ਨਾਲ ਅਸੀਂ ਜਲਦੀ ਸ਼ੇਅਰ ਕਰਾਂਗੇ ਜਦੋਂ ਬਣ ਜਾਣਗੇ, ਠੀਕ ਹੈ। ਔਰ ਸੈਮੀ ਚਿਨੌਨ ਦਾ ਦੁਪੱਟਾ ਹੈ ਜੀ ਇਹਦੇ ਨਾਲ, ਆ ਦੇਖੋ। ਔਰ ਉਹਨੂੰ ਅਸੀਂ ਕਰਵਾਤਾ ਹੈ hand paint with tie and dye effect, ਠੀਕ ਹੈ ਜੀ। ਆ ਦੇਖੋ, ਪੱਲਿਆਂ ਤੇ ਕਰਵਾਤਾ ਹੈ ਟਾਈ ਐਂਡ ਡਾਈ। ਇਹੀ ਚੀਜ਼ ਜਿਹੜੀ ਹੈ ਇਸ ਸੂਟ ਨੂੰ ਅਲੱਗ ਕਰ ਰਹੀ ਹੈ। ਦੇਖੋ, ਬਿਊਟੀਫੁਲ ਸੂਟ। ਜਿਹੜਾ ਗ੍ਰੀਨ ਕਲਰ ਯੂਜ਼ ਹੋਇਆ ਹੈ ਉਹਦੇ ਨਾਲ ਦੇ ਆ ਜਿਹੜੇ ਸਿਤਾਰੇ ਜਿਹੇ ਲਗਵਾਤੇ ਸੀ ਉੱਪਰ, ਠੀਕ ਹੈ ਜੀ, ਹੈਂਡ ਪੇਂਟ ਦੇ ਨਾਲ। ਦੇਖੋ, ਬਿਊਟੀਫੁਲ ਸੂਟ, ਬਹੁਤ ਪਿਆਰਾ ਸੂਟ ਹੈ। ਆ ਦੇਖੋ, ਲਾਈਨਿੰਗ ਇਹਨੂੰ ਵੀ ਰਿਕੁਆਇਰਡ ਨਹੀਂ ਹੈਗੀ। ਅਗਰ ਕਿਸੇ ਨੇ ਆਪ ਲਗਵਾਣੀ ਹੋਵੇ ਤਾਂ ਉਹ ਇੱਛਾ ਹੈ, ਬਟ ਲਾਈਨਿੰਗ ਰਿਕੁਆਇਰਡ ਨਹੀਂ ਹੈਗੀ। ਢਾਈ ਮੀਟਰ ਦੁਪੱਟਾ ਹੋਊਗਾ ਪੂਰਾ, ਕਿਉਂਕਿ ਜਿਹੜੇ ਸੂਟ ਅਸੀਂ ਖੁਦ ਰੈਡੀ ਕਰਵਾਉਂਦੇ ਆ ਪ੍ਰੋਪਰ ਢਾਈ ਮੀਟਰ ਕੱਟ ਹੁੰਦਾ ਹੈ। ਆ ਦੇਖੋ ਜੀ, ਬਿਊਟੀਫੁਲ ਸੂਟ, ਬਹੁਤ ਹੀ ਪਿਆਰਾ ਪੀਸ ਹੈ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਤੁਹਾਨੂੰ ਅਸੀਂ ਦੱਸ ਦਿੰਨੇ ਆ ਜੀ। ਇਹ ਪੈਣਾ ਹੈ ਜੀ ਤੁਹਾਨੂੰ ਸਤਾਈ ਸੌ ਦਾ, ਠੀਕ ਹੈ ਜੀ, ਸਤਾਈ ਸੌ ਦਾ ਇਹ ਪੈਣਾ, ਸਤਾਈ ਸੌ ਦਾ ਸਿੰਗਲ ਪੀਸ। ਆਪਣੇ ਹਿਸਾਬ ਦੇ ਨਾਲ ਤੁਸੀਂ ਕਲਰਸ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਜਿਹਨੂੰ ਜਿਹਨੂੰ ਵੀ ਜਿਹੜਾ ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਲਓ ਤੇ ਸਾਨੂੰ ਭੇਜ ਦਿਓ ਜੀ, ਤੇ ਅਸੀਂ ਤੁਹਾਡੇ ਘਰਾਂ ਤੱਕ ਪਹੁੰਚਾ ਦਾਂਗੇ ਜੀ। ਐਦਾਂ ਹੀ ਬਸ ਸਾਡੇ ਨਾਲ ਜੁੜੇ ਰਹੋ। ਹੈਪੀ ਸ਼ਾਪਿੰਗ ਵਿਦ ਅਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।